ਸਕੂਲ ਆਫ ਐਮੀਨੈਂਸ GURUHARSAHAI ਨਾਲ ਜੁੜੀ ਇੱਕ ਵੱਡੀ ਖਬਰ ਫਿਰ ਤੁਹਾਡੇ ਨਾਲ ਨਸ਼ਰ ਕਰਨ ਲੱਗੇ ਹੈਗੇ ਆ, ਜਿਹੜੀ ਜਾਣਕਾਰੀ ਹੈ ਸਾਡੇ ਤੱਕ ਹੁਣ ਪਹੁੰਚੀ ਹੈਗੀ ਹੈ। ਜਿਹੜਾ ਮਾਮਲਾ GURUHARSAHAI ਸਰਕਾਰੀ Senior Secondary Girl Smart School, School of Eminence GURUHARSAHAI ਦਾ ਲੜਕੀਆਂ ਨਾਲ ਗਲਤ ਹਰਕਤ ਕਰਨ ਦਾ ਚੱਲ ਰਿਹਾ ਸੀ, ਉਸ ਮਾਮਲੇ ਦੇ ਵਿੱਚ ਇੱਕ ਵੱਡੀ ਅਪਡੇਟ ਅਸੀਂ ਤੁਹਾਨੂੰ ਦੱਸਣ ਲੱਗੇ ਹੈਗੇ ਆ। ਜਾਣਕਾਰੀ ਜਿਹੜੀ ਸਾਡੇ ਤੱਕ ਪਹੁੰਚੀ ਹੈਗੀ ਆ, ਇਸ ਖਬਰ ਦੇ ਜ਼ਰੀਏ ਤੁਹਾਨੂੰ ਦੱਸ ਦਿੰਦੇ ਆ। ਜਿਹੜਾ ਕਥਿਤ ਮੁਲਜ਼ਮ ਸੀ, ਉਸ ਅਧਿਆਪਕ ਦੇ ਖਿਲਾਫ ਇੱਕ ਵੱਡੀ ਕਾਰਵਾਈ ਹੋ ਚੁੱਕੀ ਹੈ, ਜਿੱਥੇ ਪੰਜਾਬ ਪੁਲਿਸ ਨੇ ਪਹਿਲਾਂ ਹੀ ਮਾਮਲਾ ਦਰਜ ਕਰ ਲਿਆ ਸੀ, ਇੱਕ FIR ਦਰਜ ਕਰ ਲਈ ਗਈ ਸੀ। ਹੁਣ ਦੂਸਰੇ ਪਾਸੇ ਉਸ ਤੇ ਇੱਕ ਗਾਜ ਹੋਰ ਡਿੱਗ ਚੁੱਕੀ ਹੈ। ਉਹ ਕੀ ਗਾਜ ਡਿੱਗੀ ਹੈ, ਪੂਰੀ ਖਬਰ ਨੂੰ ਧਿਆਨ ਦੇ ਨਾਲ ਸੁਣ ਲਿਓ। DO ਦਫ਼ਤਰ ਫਿਰੋਜ਼ਪੁਰ ਦੇ ਵੱਲੋਂ ਜਿਹੜੇ ਬੱਚਿਆਂ ਦੇ ਬਿਆਨ ਕਲਮਬੰਦ ਕੀਤੇ ਗਏ ਸੀ, ਇੱਕ ਰਿਪੋਰਟ ਤਿਆਰ ਕੀਤੀ ਗਈ ਸੀ, ਉਸ ਰਿਪੋਰਟ ਨੂੰ ਮੋਹਾਲੀ ਵਿਖੇ ਭੇਜਿਆ ਗਿਆ ਸੀ ਡਾਇਰੈਕਟਰ ਸਕੂਲ ਆਫ ਐਜੂਕੇਸ਼ਨ ਦੇ ਲਈ, ਤੇ ਡਾਇਰੈਕਟਰ ਸਕੂਲ ਆਫ ਐਜੂਕੇਸ਼ਨ ਨੇ ਇੱਕ ਵੱਡਾ ਜਿਹੜਾ ਫੈਸਲਾ ਲਿਆ ਹੈਗਾ। ਇਸ ਅਧਿਆਪਕ ਦੇ ਮਾਮਲੇ ਦੇ ਵਿੱਚ ਜਿਹੜੀ ਰਿਪੋਰਟ ਗਈ ਸੀ, director School of Education Secondary Punjab Gurinder Singh Sodhi ਵੱਲੋਂ ਆਰਡਰ ਜਾਰੀ ਕਰ ਦਿੱਤੇ ਗਏ ਨੇ। ਇਸ ਅਧਿਆਪਕ ਨੂੰ ਸਸਪੈਂਡ ਕਰ ਦਿੱਤਾ ਗਿਆ ਹੈ, ਸਸਪੈਂਡ ਕਰ ਦਿੱਤਾ ਗਿਆ। ਜਿਹੜੀ ਰਿਪੋਰਟ DO ਦਫ਼ਤਰ ਫਿਰੋਜ਼ਪੁਰ ਵੱਲੋਂ ਜਾਂਦੀ ਹੈ, ਇੱਕ ਕਮੇਟੀ ਗਠਿਤ ਹੁੰਦੀ ਹੈ। ਜਦ ਇਹ ਮਾਮਲਾ ਸਾਹਮਣੇ ਆਉਂਦਾ ਤੇ ਇਸ ਮਾਮਲੇ ਨੂੰ GURUHARSAHAI LIVE ਦੀ ਟੀਮ ਦੇ ਵੱਲੋਂ ਤੇ ਆਵਾਜ਼ੇ ਪੰਜਾਬ ਚੈਨਲ ਦੇ ਵੱਲੋਂ ਉਜਾਗਰ ਕੀਤਾ ਜਾਂਦਾ ਹੈ। ਉਸ ਤੋਂ ਬਾਅਦ ਕਾਰਵਾਈ ਹੁੰਦੀ ਹੈ। ਪੁਲਿਸ ਵੱਲੋਂ ਇੱਕ FIR ਦਰਜ ਹੁੰਦੀ ਹੈ, ਬਿਆਨ ਕਲਮਬੱਧ ਕੀਤੇ ਜਾਂਦੇ ਆ। ਉਸ ਤੋਂ ਬਾਅਦ ਇੱਕ ਹੁਣ ਵੱਡੀ ਕਾਰਵਾਈ ਸਿੱਖਿਆ ਵਿਭਾਗ ਨੇ ਵੀ ਕਰ ਦਿੱਤੀ ਹੈ। ਸਿੱਖਿਆ ਵਿਭਾਗ ਵੱਲੋਂ ਇੱਕ ਵੱਡੇ ਆਰਡਰ ਜਿਹੜੇ ਆ, director School of Education Secondary Punjab ਵੱਲੋਂ ਸਰਦਾਰ ਗੁਰਿੰਦਰ ਸਿੰਘ ਢਿੱਲੋਂ ਵੱਲੋਂ ਆਰਡਰ ਜਾਰੀ ਕਰ ਦਿੱਤੇ ਗਏ ਆ। ਉਹਨਾਂ ਆਰਡਰਾਂ ਦੇ ਵਿੱਚ ਇਹ ਲਿਖਿਆ ਗਿਆ ਹੈ ਕਿ ਇਸ ਅਧਿਆਪਕ ਨੂੰ ਸਸਪੈਂਡ ਕਰ ਦਿੱਤਾ ਗਿਆ। ਇਸ ਸਬੰਧ ਦੇ ਵਿੱਚ ਜਿਹੜੀ ਜਾਣਕਾਰੀ ਹੈ, ਉਹ ਅਸੀਂ ਤੁਹਾਡੇ ਨਾਲ ਸਾਂਝੀ ਕਰ ਲੈਂਦੇ ਹੈਗੇ ਆ। ਇੱਕ ਆਰਡਰ ਦੀ ਕਾਪੀ DO ਦਫ਼ਤਰ ਵੀ ਪਹੁੰਚੀ ਹੈ ਤੇ ਇੱਕ ਆਰਡਰ ਦੀ ਕਾਪੀ GURUHARSAHAI ਦੇ ਸਕੂਲ ਦੇ ਵਿੱਚ ਵੀ ਪਹੁੰਚੀ ਹੈ, ਜਿਸ ਸਬੰਧ ਦੇ ਵਿੱਚ ਅਸੀਂ ਗੱਲਬਾਤ ਕਰ ਲੈਂਦੇ ਹਾਂ ਸਕੂਲ ਦੇ ਪ੍ਰਿੰਸੀਪਲ ਹੋਰਾਂ ਨਾਲ ਗੱਲਬਾਤ ਦੀ ਕੋਸ਼ਿਸ਼ ਕਰਦੇ ਹੈਗੇ ਆ, ਜੇਕਰ ਫੋਨ ਅਟੈਂਡ ਕਰ ਲੈਂਦੇ ਆ। ਸਾਡੇ ਨਾਲ ਫੋਨ ਲਾਈਨ ਤੇ ਜੁੜ ਗਏ ਆ ਸਰਦਾਰ ਕਰਨ ਸਿੰਘ ਧਾਲੀਵਾਲ, ਪ੍ਰਿੰਸੀਪਲ GURUHARSAHAI ਸਰਕਾਰੀ Senior Secondary School Smart School of Eminence ਤੋਂ। ਸਰਦਾਰ ਕਰਨ ਸਿੰਘ ਜੀ ਧਾਲੀਵਾਲ, GURUHARSAHAI LIVE ਤੇ ਸਵਾਗਤ ਹੈ। ਇੱਕ ਜਾਣਕਾਰੀ ਜਿਹੜੀ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ ਉਕਤ ਅਧਿਆਪਕ ਨੂੰ ਜਿਹੜਾ ਛੇੜਖਾਨੇ ਦਾ ਮਾਮਲਾ ਸੀ, ਕਿ ਮਹਿਕਮੇ ਦੇ ਵੱਲੋਂ ਸਸਪੈਂਡ ਕਰ ਦਿੱਤਾ ਗਿਆ, ਕੀ ਆਰਡਰ ਦੀ ਕਾਪੀ ਤੁਹਾਡੇ ਤੱਕ ਵੀ ਪਹੁੰਚੀ ਹੈ?
ਜੀ, ਮੇਰੇ ਕੋਲੇ ਅੱਜ ਆਰਡਰ ਦੀ ਕਾਪੀ ਪਹੁੰਚੀ ਆ। ਮਾਨਯੋਗ ਜ਼ਿਲ੍ਹਾ ਸਿੱਖਿਆ ਅਫਸਰ ਵੱਲੋਂ ਅੱਜ ਮੇਲ ਆਈ ਹੈ ਸਾਨੂੰ। ਇਹ ਆਰਡਰਸ ਡਾਇਰੈਕਟਰ ਸਕੂਲ ਐਜੂਕੇਸ਼ਨ secondary Punjab ਸਰਦਾਰ ਗੁਰਿੰਦਰ ਸਿੰਘ ਸੋਢੀ ਜੀ ਵੱਲੋਂ ਹੋਏ ਆ। 12/7/2025 ਨੂੰ ਉਹਨਾਂ ਨੇ ਆਰਡਰ ਕੀਤੇ ਆ। ਜੋ ਜ਼ਿਲ੍ਹਾ ਸਿੱਖਿਆ ਅਫਸਰ ਵੱਲੋਂ ਇਨਕੁਆਇਰੀ ਕੀਤੀ ਗਈ ਸੀ, ਉਸ ਇਨਕੁਆਇਰੀ ਦੇ ਬੇਸ ਤੇ ਇਹਨਾਂ ਨੂੰ ਸਸਪੈਂਡ ਕੀਤਾ ਗਿਆ ਤੇ ਇਹਨਾਂ ਨੂੰ ਮੋਹਾਲੀ ਜ਼ਿਲ੍ਹਾ ਸਿੱਖਿਆ ਅਫਸਰ ਦੇ ਦਫ਼ਤਰ ਵਿੱਚ ਆਪਣੀ ਹਾਜ਼ਰੀ ਦੇਣ ਲਈ ਕਿਹਾ ਗਿਆ।
ਹਾਂ ਸਰ, ਜਿੱਦਾਂ ਹੁਣ ਇਹ ਆਰਡਰ ਆ ਚੁੱਕੇ ਹੈਗੇ ਆ, ਜਿਹੜੀ ਜਾਂਚ ਕਮੇਟੀ ਡੀਓ ਵੱਲੋਂ ਬਿਠਾਈ ਗਈ ਸੀ ਉਸ ਤੇ ਹੀ ਕਾਰਵਾਈ ਕੀਤੀ ਗਈ, ਜਿਨ੍ਹਾਂ ਵਿੱਚ ਬੱਚਿਆਂ ਨੇ 12-13 ਬੱਚਿਆਂ ਨੇ ਬਿਆਨ ਕਲਮਬੰਦ ਕਰਾਏ ਸੀ, ਉਸ ਦੇ ਤਹਿਤ ਹੀ ਕਾਰਵਾਈ ਹੋਈ ਹੈ ਜੀ?
ਜੀ, ਜੋ ਜ਼ਿਲ੍ਹਾ ਸਿੱਖਿਆ ਅਫਸਰ ਜੀ ਵੱਲੋਂ ਕਮੇਟੀ ਬਣਾਈ ਗਈ ਸੀ, ਉਸ ਕਮੇਟੀ ਦੇ ਜੋ ਬੱਚਿਆਂ ਨੇ ਬਿਆਨ ਦਿੱਤੇ ਸੀ, ਉਸ ਕਮੇਟੀ ਰਿਪੋਰਟ ਉੱਤੇ ਹੀ ਇਹ ਕਾਰਵਾਈ ਹੋਈ ਹੈ ਜੀ।
ਸਰ, ਕਿਵੇਂ ਦੇਖਦੇ ਹੋ ਮਹਿਕਮੇ ਦੀ ਜਿਹੜੀ ਇਹ ਕਾਰਵਾਈ ਹੋਈ ਹੈ? ਇਸ ਤੋਂ ਪਹਿਲਾਂ ਪੰਜਾਬ ਪੁਲਿਸ ਦੀ ਕਾਰਵਾਈ ਹੁੰਦੀ ਹੈ ਕਿ FIR ਦਰਜ ਕਰ ਲਈ ਜਾਂਦੀ, ਗ੍ਰਿਫਤਾਰੀ ਤੱਕ ਹੋ ਜਾਂਦੀ ਹੈ, ਨਿਆਇਕ ਹਿਰਾਸਤ ਦੇ ਵਿੱਚ ਭੇਜ ਦਿੱਤਾ ਗਿਆ, ਤੇ ਹੁਣ ਇੱਕ ਵੱਡੀ ਗਾਜ ਜਿਹੜੀ ਹੈ ਇਸ ਅਧਿਆਪਕ ਤੇ ਡਿੱਗਦੀ ਦਿਖਾਈ ਦਿੱਤੀ ਹੈ ਸਿੱਖਿਆ ਵਿਭਾਗ ਦੇ ਵੱਲੋਂ।
ਦੇਖੋ, ਸਿੱਖਿਆ ਵਿਭਾਗ ਆਪਣਾ ਕੰਮ ਲਗਾਤਾਰ ਕਰ ਰਿਹਾ ਸੀਗਾ, ਬਟ ਜਿਸ ਤਰੀਕੇ ਨਾਲ ਪੰਜਾਬ ਪੁਲਿਸ ਨੇ ਫੁਰਤੀ ਦਿਖਾਈ ਅਤੇ ਐਫੀਸ਼ੀਐਂਸੀ ਦਿਖਾਈ, ਉਹ ਸਲਾਹਨਾਯੋਗ ਹੈ। ਮਾਨਯੋਗ ਥਿੰਦ ਸਾਹਿਬ, BC commissioner director, ਉਹਨਾਂ ਨੇ ਖੁਦ ਇਸ ਚੀਜ਼ ਦੀ ਅਗਵਾਈ ਕੀਤੀ। SSP Firozpur, DSP GURUHARSAHAI and SHO GURUHARSAHAI ਨੇ ਬਹੁਤ ਹੀ ਬਾਕਮਾਲ ਕੰਮ ਕੀਤਾ ਕਿ ਸੇਮ ਡੇ ਰਿਪੋਰਟ ਦਰਜ ਹੁੰਦੀ ਹੈ ਐਂਡ ਸੇਮ ਡੇ ਗ੍ਰਿਫਤਾਰੀ ਹੋ ਜਾਂਦੀ ਹੈ।
ਜੀ, ਤੇ ਸਰ ਹੁਣ ਕੀ ਲੱਗਦਾ ਬੱਚਿਆਂ ਨੂੰ ਅੱਗੇ ਇਨਸਾਫ ਮਿਲੂਗਾ ਕਿ ਜਿੱਦਾਂ ਹੁਣ ਇਹ FIR ਵੀ ਹੋ ਗਈ, FIR ਦੀ ਕਾਪੀ ਵੀ ਮਹਿਕਮੇ ਤੱਕ ਪਹੁੰਚੂਗੀ, ਤਾਂ ਕੀ ਮਾਮਲਾ ਜਿਹੜਾ ਹੈ ਇਨਸਾਫ ਮਿਲਦਾ ਦਿਖਾਈ ਦੇ ਰਿਹਾ ਬੱਚਿਆਂ ਨੂੰ ਇਸ ਪੂਰੇ ਮਾਮਲੇ 'ਚ?
ਇਹ ਇੱਕ ਮਿਸਾਲ ਕਾਇਮ ਹੋ ਗਈ। ਸਿਰਫ ਇਹਨਾਂ ਬੱਚਿਆਂ ਨੂੰ ਇਨਸਾਫ ਹੀ ਨਹੀਂ ਮਿਲੂਗਾ, ਆਉਣ ਵਾਲੇ ਸਮੇਂ ਵਿੱਚ ਲੋਕਾਂ ਲਈ ਇੱਕ ਮਿਸਾਲ ਹੋ ਗਈ, ਕਦੇ ਵੀ ਕੋਈ ਇਸ ਤਰ੍ਹਾਂ ਦੀ ਹਰਕਤ ਕਰੂਗਾ ਤਾਂ ਉਹਨੂੰ ਬਖਸ਼ਿਆ ਨਹੀਂ ਜਾਊਗਾ।
ਸਰ, ਤੁਹਾਡੇ ਸਕੂਲ ਦੇ ਵਿੱਚ ਦੋ ਸੈਮੀਨਾਰ ਹੁੰਦੇ ਆ, ਗੁੱਡ ਟੱਚ ਬੈਡ ਟੱਚ, ਇੱਕ ਸਕੂਲ ਦੇ ਹਾਲ ਦੇ ਵਿੱਚ ਹੁੰਦਾ ਜਿਹੜਾ ਤੁਹਾਡਾ ਓਪਨ ਥੀਏਟਰ ਹਾਲ ਬਣਿਆ, ਇੱਕ ਸੈਮੀਨਾਰ ਜਿਹੜਾ ਹੈ ਇੱਕ ਪੈਲਸ ਦੇ ਵਿੱਚ ਯਾਨੀ ਕਿ ਬੂਟਾ ਰਾਮ ਧਰਮਸ਼ਾਲਾ ਦੇ ਵਿੱਚ ਕਰਾਇਆ ਜਾਂਦਾ। ਉਹਦੇ ਸਾਰਥਿਕ ਨਤੀਜੇ ਨਿਕਲਦੇ ਦਿਖਾਈ ਦਿੱਤੇ ਵੀ ਬੱਚੇ ਇਕਮੁੱਠ ਹੋਏ, ਉਹ ਸੈਮੀਨਾਰ ਤੋਂ ਬਾਅਦ ਪ੍ਰੇਰਿਤ ਹੋਏ, ਸਾਹਮਣੇ ਆਏ।
ਬਿਲਕੁਲ ਜੀ, 5 ਮਈ ਨੂੰ ਸੈਮੀਨਾਰ ਕਰਵਾਇਆ ਗਿਆ ਸੀਗਾ ਗੁੱਡ ਟੱਚ ਬੈਡ ਟੱਚ ਦੇ ਉੱਤੇ। ਤਾਂ ਉਸ ਸੈਮੀਨਾਰ ਵਿੱਚ ਸਿਰਫ ਮਹਿਲਾ ਅਧਿਆਪਕਾਂ ਤੇ ਬੱਚੀਆਂ ਹੀ ਸਨ, ਕੋਈ ਵੀ ਮੇਲ ਅਸੀਂ ਉਸ ਤੇ ਨਹੀਂ ਰਹਿਣ ਦਿੱਤਾ ਗਿਆ ਸੀ। ਐਂਡ ਉਹਨਾਂ ਨੇ, ਮੈਡਮ ਨੇ, ਅਨਾਮਿਕਾ ਸੰਧੂ ਨੇ ਬਹੁਤ ਵਿਸਥਾਰ ਨਾਲ ਬੱਚਿਆਂ ਨੂੰ ਦੱਸਿਆ ਸੀ ਕਿ ਕਿਸ ਤਰ੍ਹਾਂ ਟੱਚ ਨੂੰ ਗੁੱਡ ਕਹਿ ਸਕਦੇ ਆ, ਕਿਸ ਤਰ੍ਹਾਂ ਟੱਚ ਨੂੰ ਬੈਡ ਕਹਿ ਸਕਦੇ ਆ, ਤੇ ਜੇ ਕੁਝ ਇਸ ਤਰ੍ਹਾਂ ਦਾ ਹੁੰਦਾ ਤਾਂ ਕਿਵੇਂ ਰਿਸਪੌਂਡ ਕਰਨਾ। ਤਾਂ ਉਹ ਬੱਚਿਆਂ ਨੇ ਦੱਸਿਆ ਕਿ ਸਾਨੂੰ ਉਸ ਟੱਚ ਤੋਂ ਪਤਾ ਲੱਗਿਆ ਕਿ ਸਾਨੂੰ ਇਹ ਗੱਲਾਂ ਲੁਕਾਉਣੀਆਂ ਨਹੀਂ ਚਾਹੀਦੀਆਂ। ਅਸੀਂ ਇਹ ਗੱਲਾਂ ਲੁਕਾਉਣ ਦੀ ਬਜਾਏ ਅਸੀਂ ਦੱਸੀਏ ਆਪਣੇ ਅਧਿਆਪਕ ਸਾਹਿਬਾਨ ਨੂੰ, ਆਪਣੇ ਮਾਤਾ ਪਿਤਾ ਨੂੰ ਅਤੇ ਜ਼ਰੂਰਤ ਪੈਣ ਤੇ ਆਪਣੇ ਪ੍ਰਿੰਸੀਪਲ ਨੂੰ ਵੀ। ਤਾਂ ਉਸ ਦਾ ਨਤੀਜਾ ਕਿ ਇਸ ਤਰ੍ਹਾਂ ਦੇ ਜਿਹੜੇ ਅਨਸਰ ਆ ਉਹ ਸਾਹਮਣੇ ਆਏ।
ਤੇ ਇਸ ਉਮੀਦ ਆ ਕਿ ਇਹ ਸੈਮੀਨਾਰ ਅਸੀਂ ਪੰਜਾਬ ਦੇ ਬਾਕੀ ਸਕੂਲਾਂ ਵਿੱਚ ਵੀ ਕਰਾਵਾਂਗੇ। ਤਾਂ ਮੇਰੀ ਤੇ ਪੰਜਾਬ ਸਰਕਾਰ ਨੂੰ ਬੇਨਤੀ ਹੈ ਕਿ ਇਸ ਤਰ੍ਹਾਂ ਸੈਮੀਨਾਰ ਪ੍ਰਾਇਮਰੀ 'ਚ ਵੀ ਹੋਣੇ ਚਾਹੀਦੇ ਆ।
ਜੀ, ਧੰਨਵਾਦ ਸਰ ਟਾਈਮ ਦੇਣ ਦੇ ਲਈ। ਇਹ ਸਨ ਸਰਦਾਰ ਕਰਨ ਸਿੰਘ ਧਾਲੀਵਾਲ ਹੋਰੀਂ, ਪ੍ਰਿੰਸੀਪਲ ਸਰਕਾਰੀ Senior Smart Secondary School, School of Eminence GURUHARSAHAI, ਜਿਨ੍ਹਾਂ ਦੇ ਵੱਲੋਂ ਇਸ ਗੱਲ ਦੀ ਪੁਸ਼ਟੀ ਵੀ ਕਰ ਦਿੱਤੀ ਗਈ ਹੈ। ਜਿਹੜੀ ਜਾਣਕਾਰੀ ਸਾਡੇ ਤੱਕ ਪਹੁੰਚੀ ਸੀ, ਉਸ ਜਾਣਕਾਰੀ ਅਸੀਂ ਤੁਹਾਡੇ ਨਾਲ ਸਾਂਝੀ ਕਰ ਰਹੇ ਹੈਗੇ ਆ। ਹੁਣ ਸਿੱਖਿਆ ਵਿਭਾਗ ਦੀ ਵੱਡੀ ਕਾਰਵਾਈ, ਇਸ ਤੋਂ ਪਹਿਲਾਂ ਪੰਜਾਬ ਪੁਲਿਸ ਦੀ ਇੱਕ ਵੱਡੀ ਕਾਰਵਾਈ ਹੋਈ, ਪਰ ਇੱਕ ਗੱਲ ਹੋਰ ਹੋਈ, ਜਦੋਂ ਇਹ ਪਰਿਵਾਰਕ ਬੱਚੇ ਆਪਸ ਦੇ ਵਿੱਚ ਇਕੱਠੇ ਹੁੰਦੇ ਆ, ਇਹ ਬੱਚੇ ਇਕੱਠੇ ਹੋਣ ਤੋਂ ਬਾਅਦ ਮਾਮਲਾ ਉਜਾਗਰ ਹੁੰਦਾ ਹੈ, ਤਾਂ ਬੱਚਿਆਂ ਦੇ ਮਾਪਿਆਂ ਵੱਲੋਂ, ਬੱਚਿਆਂ ਦੇ ਵੱਲੋਂ ਇੱਕ ਜਿਹੜੀ ਹੈ ਪੁਕਾਰ, ਇੱਕ ਫਰਿਆਦ ਜਿਹੜੀ ਹੈ BC commission Punjab ਨੂੰ ਲਗਾਈ ਜਾਂਦੀ ਹੈ, SC commission Punjab ਨੂੰ ਲਾਈ ਜਾਂਦੀ ਹੈ, ਚਾਈਲਡ ਕਮਿਸ਼ਨ ਪੰਜਾਬ ਨੂੰ ਲੈਟਰਾਂ ਕੱਢੀਆਂ ਜਾਂਦੀਆਂ। ਤੇ ਇੱਕ ਹੈ, ਜਦੋਂ ਇਹ ਲੈਟਰਾਂ ਕੱਢ ਦਿੱਤੀਆਂ ਜਾਂਦੀਆਂ ਤਾਂ BC commission Punjab ਦੇ ਚੇਅਰਮੈਨ ਡਾਕਟਰ ਮਲਕੀਤ ਥਿੰਦ ਹੋਰੀਂ ਫੁਰਤੀ ਦੇ ਨਾਲ ਇਸ ਤੇ ਜਲਦੀ ਕਾਰਵਾਈ ਕਰਦੇ ਦਿਖਾਈ ਦਿੰਦੇ ਆ। ਜਦੋਂ ਹੀ ਐਪਲੀਕੇਸ਼ਨ ਆਉਂਦੀ ਆ, ਇੱਕ ਦਿਨ ਛੱਡ ਕੇ ਸਕੂਲ ਦੀ ਵਿਜ਼ਿਟ ਕੀਤੀ ਜਾਂਦੀ ਆ, ਬੱਚਿਆਂ ਤੇ ਮਾਪਿਆਂ ਦੇ ਨਾਲ ਬੰਦ ਕਮਰਾ ਮੀਟਿੰਗ ਹੁੰਦੀ ਹੈ, ਇੱਕ ਇੱਕ ਗੱਲ ਪੁੱਛ ਲਈ ਜਾਂਦੀ ਹੈ। ਉਸ ਤੋਂ ਬਾਅਦ ਇੱਕ ਸਖਤ ਆਦੇਸ਼ ਜਿਹੜੇ ਆ, ਸਖਤ ਨਿਰਦੇਸ਼ ਜਿਹੜੇ ਆ, ਉਹ ਜਾਰੀ ਕਰ ਦਿੱਤੇ ਜਾਂਦੇ ਕਿ FIR ਕਰਕੇ ਮਾਮਲਾ ਦਰਜ ਕਰਨਾ ਜ਼ਰੂਰੀ ਹੈ। FIR ਵੀ ਹੁੰਦੀ ਹੈ, ਮਾਮਲਾ ਵੀ ਦਰਜ ਹੁੰਦਾ ਤੇ ਨਾਲ ਦੀ ਨਾਲ ਗ੍ਰਿਫਤਾਰੀ ਵੀ ਹੋ ਜਾਂਦੀ ਹੈ। ਪਰ ਹੁਣ ਇਸ ਮਾਮਲੇ ਦੇ ਵਿੱਚ ਇੱਕ ਨਵਾਂ ਮੋੜ ਇਹ ਆ ਚੁੱਕਿਆ ਹੈਗਾ। ਇਸ ਮਾਮਲੇ ਦੇ ਵਿੱਚ ਇੱਕ ਵੱਡੀ ਕਾਰਵਾਈ ਹੈ, ਉਹ ਡਾਇਰੈਕਟਰ ਪੰਜਾਬ ਸਕੂਲ ਸਿੱਖਿਆ ਵੱਲੋਂ ਵੀ ਕੀਤੀ ਗਈ ਹੈਗੀ ਹੈ। ਇਸ ਵੱਡੀ ਕਾਰਵਾਈ ਦੇ ਵਿੱਚ ਸਸਪੈਂਡ ਦੇ ਆਰਡਰ ਜਿਹੜੇ ਆ, ਉਹ ਕੱਢ ਦਿੱਤੇ ਗਏ ਆ। ਇਹ ਜਾਣਕਾਰੀ ਅਸੀਂ ਤੁਹਾਡੇ ਨਾਲ ਸਾਂਝੀ ਕਰ ਰਹੇ ਹੈਗੇ ਆ। ਸਕੂਲ ਆਫ ਐਮੀਨੈਂਸ GURUHARSAHAI ਦੇ ਮਾਮਲੇ ਦੇ ਵਿੱਚ ਬੱਚਿਆਂ ਨੂੰ ਇਨਸਾਫ ਮਿਲਣ ਦੇ ਮਾਮਲੇ ਦੇ ਵਿੱਚ ਇੱਕ ਵੱਡੀ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਰਹੇ। ਇੱਕ ਵੱਡੀ ਕਾਰਵਾਈ ਪੰਜਾਬ ਪੁਲਿਸ ਤੋਂ ਬਾਅਦ ਹੁਣ ਸਿੱਖਿਆ ਵਿਭਾਗ ਨੇ ਵੀ ਉਕਤ ਅਧਿਆਪਕ ਦੇ ਖਿਲਾਫ ਕਰ ਦਿੱਤੀ ਗਈ ਹੈ। ਤੁਸੀਂ ਕਿਵੇਂ ਦੇਖਦੇ ਹੈਗੇ ਹੋ ਜਿਹੜੀ ਕਾਰਵਾਈ ਪੰਜਾਬ ਪੁਲਿਸ ਅਤੇ ਸਿੱਖਿਆ ਵਿਭਾਗ ਦੇ ਡਾਇਰੈਕਟਰ ਦੇ ਵੱਲੋਂ ਕੀਤੀ ਗਈ ਹੈ? ਆਪਣੀ ਰਾਏ ਜਿਹੜੀ ਆ ਉਹ ਕਮੈਂਟ ਸੈਕਸ਼ਨ ਅਸੀਂ ਤੁਹਾਡੇ ਲਈ ਛੱਡਿਆ ਹੈਗਾ, ਕਮੈਂਟ ਸੈਕਸ਼ਨ 'ਚ ਆਪਣੀ ਰਾਏ ਦੇ ਸਕਦੇ ਹੋ। ਦੇਖਦੇ ਰਹੋ ਲੋਕਾਂ ਦੀ ਆਵਾਜ਼, ਲੋਕਾਂ ਦਾ ਚੈਨਲ, ਤੁਹਾਡਾ ਖੁਦ ਦਾ GURUHARSAHAI LIVE।